ਹਲਕਾ ਮਲੇਰਕੋਟਲਾ ਦੇ ਅਕਾਲੀ ਦਲ ਦੇ ਇੰਚਾਰਜ ਮੈਡਮ ਜਾਹਿਦਾ ਸੁਲੇਮਾਨ ਵੱਲੋਂ ਆਪਣੇ ਦਫ਼ਤਰ ਵਿੱਚ ਬੈਠ ਕੇ ਅਕਾਲੀ ਦਲ ਬਾਦਲ ਦੇ ਮੈਂਬਰਸ਼ਿਪ ਫਾਰਮ ਲੋਕਾਂ ਦੇ ਭਰੇ ਜਾ ਰਹੇ ਨੇ। ਦੱਸ ਦਈਏ ਕਿ ਇਸ ਨੂੰ ਲੈ ਕੇ ਵੱਖੋ-ਵੱਖ ਅਕਾਲੀ ਆਗੂਆਂ ਦੀਆਂ ਡਿਊਟੀਆਂ ਵੀ ਲਗਾਈਆਂ ਜਾ ਰਹੀਆਂ ਨੇ, ਜੋ ਕਿ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਮਲੇਰਕੋਟਲਾ ਦੇ ਦਫ਼ਤਰ ਤੋਂ ਮੈਂਬਰਸ਼ਿਪ ਫਾਰਮ ਲੈ ਕੇ ਜਾ ਰਹੇ ਨੇ, ਜੋ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੇ ਘਰ-ਘਰ ਜਾ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਮੈਂਬਰਸ਼ਿਪ ਫਾਰਮ ਭਰ ਰਹੇ ਨੇ। ਇਸ ਮੌਕੇ ਅਕਾਲੀ ਦਲ ਹਲਕਾ ਇੰਚਾਰਜ ਮੈਡਮ ਜਾਹਿਦਾ ਸੁਲੇਮਾਨ ਨੇ ਗੱਲਬਾਤ ਦੌਰਾਨ ਦੱਸਿਆ ਕਿ ਲੋਕ ਆਪ ਮੁਹਾਰੇ ਦਫ਼ਤਰ ਆ ਕੇ ਜਾਂ ਅਕਾਲੀ ਆਗੂਆਂ ਨੂੰ ਫੋਨ ਕਰਕੇ ਮੈਂਬਰਸ਼ਿਪ ਫਾਰਮ ਭਰ ਰਹੇ ਨੇ। ਮਲੇਰਕੋਟਲਾ ਦੀ ਜੇਕਰ ਗੱਲ ਕਰੀਏ ਤਾਂ ਮਲੇਰਕੋਟਲਾ ਦੇ ਵਿੱਚ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੀ ਹੈਗੀ ਆ, ਉਹ ਤੜਾਤੜ ਜਿਹੜੀ ਭਰੀ ਜਾ ਰਹੀ ਆ ਤੇ ਲੋਕ ਜੇ ਗੱਲ ਕਰਾਂ ਤਾਂ ਵੱਖੋ ਵੱਖ ਭਾਈਚਾਰੇ ਦੇ ਆਂਦੇ ਆ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਤੇ ਇੱਥੋਂ ਵੀ ਲੋਕਾਂ ਨੂੰ ਮੈਂਬਰਸ਼ਿਪ ਫਾਰਮ ਦਿੱਤੇ ਜਾਂਦੇ ਨੇ ਤਾਂ ਜੋ ਵੱਧ ਤੋਂ ਵੱਧ ਇਸ ਮੁਹਿੰਮ ਦੇ ਨਾਲ ਜਿਹੜੇ ਲੋਕ ਜੁੜ ਸਕਣ, ਸੁਖਬੀਰ ਸਿੰਘ ਬਾਦਲ ਦੀ ਸੋਚ ਨਾਲ ਜੁੜ ਸਕਣ, ਪਾਰਟੀ ਦੀ ਸੋਚ ਨਾਲ ਜੁੜ ਸਕਣ ਇਸ ਮੈਂਬਰਸ਼ਿਪ ਰਾਹੀਂ। ਤੇ ਜਾਹਿਦਾ ਸੁਲੇਮਾਨ, ਹਲਕਾ ਇੰਚਾਰਜ ਮਲੇਰਕੋਟਲਾ, ਇੱਥੇ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਾਲ ਹੋਰ ਅਕਾਲੀ ਆਗੂ ਵੀ ਇੱਥੇ ਮੌਜੂਦ ਨੇ ਤੇ ਤਮਾਮ ਅੱਜ ਇਕੱਤਰ ਹੋਏ ਨੇ। ਤੇ ਵੱਡੀ ਗੱਲ ਇਹ ਆ ਕਿ ਇੱਥੇ ਮੈਂਬਰਸ਼ਿਪ ਫਾਰਮ ਜਿਹੜੇ ਨੇ ਉਹ ਦਿੱਤੇ ਜਾ ਰਹੇ ਤੇ ਵੱਡੀ ਗਿਣਤੀ 'ਚ ਮੈਂਬਰਸ਼ਿਪ ਜਿਹੜੀ ਹੈਗੀ ਆ ਉਹ ਵੀ ਫਿਲ ਕੀਤੀ ਜਾ ਰਹੀ ਹੈ।
ਮੁਹੰਮਦ ਸ਼ਫੀਕ ਚੌਹਾਨ।
ਕੀ ਕਹੋਗੇ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਅਭਿਆਨ ਹੈ, ਉਹ 20 ਤਰੀਕ ਤੋਂ ਜਿਹੜਾ ਡਰਾਈਵ ਅਭਿਆਨ ਸ਼ੁਰੂ ਹੋ ਚੁੱਕਿਆ। ਅਸੀਂ ਬੀਬੀ ਜੀ ਦੀ ਸਰਪ੍ਰਸਤੀ ਹੇਠ, ਬੀਬੀ ਜਿਹੜੇ ਸਾਡੇ ਹਲਕਾ ਇੰਚਾਰਜ ਆ ਮੈਡਮ ਜ਼ਾਹਿਦਾ ਸੁਲੇਮਾਨ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਹਲਕਾ ਮਲੇਰਕੋਟਲੇ ਤੋਂ 20 ਤਰੀਕ ਨੂੰ ਵੀ ਅਸੀਂ ਮੈਂਬਰਸ਼ਿਪ ਅਭਿਆਨ ਡਰਾਈਵ ਸ਼ੁਰੂ ਕੀਤਾ ਸੀਗਾ ਔਰ ਉਸ ਰਸਮ ਤੋਂ ਬਾਅਦ ਅਸੀਂ ਜਿਹੜਾ ਮੈਂਬਰਸ਼ਿਪ ਅਭਿਆਨ ਹੈ ਉਸ ਨੂੰ ਫੇਰ ਜਾਰੀ ਰੱਖਿਆ ਔਰ ਇਹਨੂੰ ਮੈਂਬਰਸ਼ਿਪ ਅਭਿਆਨ ਹੈ ਜਿਹੜਾ ਘਰ ਘਰ, ਪਿੰਡ ਪਿੰਡ ਜਾ ਕੇ ਅਸੀਂ ਵੱਧ ਤੋਂ ਵੱਧ ਜਿਹੜੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ, ਕਮੇਟੀ ਦੇ ਮੈਂਬਰ ਵੱਧ ਤੋਂ ਵੱਧ ਮਜ਼ਬੂਤ ਕਰੀਏ ਤਾਂ ਕਿ ਸਾਡੀ ਪਾਰਟੀ ਮਜ਼ਬੂਤ ਹੋ ਸਕੇ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ ਮੈਂਬਰਸ਼ਿਪ?
ਦੇਖੋ, ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀ 20 ਤਾਰੀਖ ਨੂੰ। ਬਹੁਤ ਉਤਸ਼ਾਹ ਦੇਖਿਆ। ਉਹ ਲੋਕ ਵੀ ਆਏ ਜਿਹੜੇ ਹਜੇ ਤੱਕ ਅਕਾਲੀ ਦਲ ਦੇ ਵਿੱਚ ਨਹੀਂ ਆਏ ਸੀ, ਉਹਨਾਂ ਨੂੰ ਵੀ ਇੱਕ ਨਵੀਂ ਉਮੀਦ ਜਾਗੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਦੇ ਨਤਮਸਤਕ ਹੋਣ ਤੋਂ ਬਾਅਦ ਲੋਕਾਂ 'ਚ ਹੋਰ ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਦੇਖਿਆ ਜਾ ਰਿਹਾ ਹੈ। ਲੋਕਾਂ ਨੂੰ ਲੱਗ ਰਿਹਾ ਕਿ ਹਾਂ, ਜਿਹੜੀ ਭੁੱਲਾਂ ਹੈ ਉਹ ਬਖਸ਼ਾਰ, ਜਦ ਪ੍ਰਮਾਤਮਾ ਦੇ ਅੱਗੇ ਹੀ ਉਹ ਝੁਕ ਗਏ ਨੇ ਤਾਂ ਉਸ ਤੋਂ ਬਾਅਦ ਹੁਣ ਕੁਝ ਰਹਿ ਨਹੀਂ ਜਾਂਦਾ। ਇਸ ਕਰਕੇ ਸਾਰੇ ਆਪ ਮੁਹਾਰੇ ਜਿਹੜੇ ਆਪਣੇ ਦਫ਼ਤਰ ਵੀ ਪਹੁੰਚ ਰਹੇ ਨੇ ਔਰ ਮੈਨੂੰ ਕਾਲਸ ਵੀ ਆਉਂਦੀਆਂ ਨੇ। ਖੁਦ ਮੈਂ ਕਹਿ ਰਹੀ ਹਾਂ ਕਿ ਖੁਦ ਲੋਕ ਫੋਨ ਕਰ ਕਰਕੇ ਕਹਿ ਰਹੇ ਨੇ ਕਿ ਮੈਡਮ, ਸਾਨੂੰ ਸਲਿੱਪਸ ਦਿਓ, ਅਸੀਂ ਖੁਦ ਮੈਂਬਰਸ਼ਿਪ ਕਰਨੀ ਹੈ।
ਲੱਗਦਾ ਕਿ ਮਾਘੀ ਮੇਲੇ ਤੋਂ ਬਾਅਦ ਤਸਵੀਰ ਬਿਲਕੁਲ ਹੀ ਬਦਲ ਗਈ ਹੈ।
ਬਿਲਕੁਲ ਤੁਹਾਡੇ ਸਾਹਮਣੇ ਹੈ, ਬਹੁਤ ਅੱਛਾ ਜਿਹੜਾ ਦੇਖੋ, ਇਸ ਤੋਂ ਜ਼ਿਆਦਾ ਹੋਰ ਕੋਈ ਕੀ ਕਰ ਸਕਦਾ ਹੈ? ਇੱਕ ਇਨਸਾਨ ਜਿਹਨੂੰ ਕਿਹਾ ਜਾਂਦਾ ਸੀ ਕਿ ਉਹ ਝੁਕ ਨਹੀਂ ਸਕਦਾ, ਉਹਨਾਂ ਨੇ ਆਪਣੇ ਰੱਬ ਨੂੰ ਖੁਸ਼ ਕਰਨ ਲਈ ਉਹ ਝੁਕੇ ਨੇ ਔਰ ਆਪਣੇ ਲੋਕਾਂ ਦੀ ਖੁਸ਼ੀ ਲਈ, ਆਪਣੇ ਖੇਤਰ ਦੀ ਖੁਸ਼ੀ ਲਈ, ਉਹਦੇ ਵਿਕਾਸ ਲਈ ਉਹਨਾਂ ਨੇ ਆਪਣੇ ਆਪ ਨੂੰ ਜਿੰਨਾ ਉਹ ਨੀਚੇ ਲਿਜਾ ਸਕਦੇ ਸੀ ਲੈ ਗਏ ਨੇ। ਤੇ ਉਸ ਤੋਂ ਬਾਅਦ ਵੀ ਹੁਣ ਨਹੀਂ ਲੱਗਦਾ, ਸਾਡੇ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ ਔਰ ਸਿਆਣੇ ਨੇ ਔਰ ਸਮਝਦੇ ਨੇ ਔਰ ਉਹ ਨਹੀਂ ਇੰਨਾ ਵੀ ਉਹਨਾਂ ਦਾ ਮਨ ਕਠੋਰ ਨਹੀਂ ਹੈ ਕਿ ਉਹ ਨਹੀਂ ਸਮਝਣਗੇ। ਇਸ ਕਰਕੇ ਲੋਕਾਂ ਦੇ ਦਿਲ ਨੇ ਜਿਹੜੇ ਨਰਮ ਪਏ ਨੇ ਔਰ ਉਹਨਾਂ ਵੱਲ ਜਾ ਰਹੇ ਨੇ।
ਸਕੂਲ ਦਾ ਉਦਘਾਟਨ ਕੀਤਾ ਗਿਆ ਪਿਛਲੇ ਦਿਨ, ਕੀ ਲੱਗਦਾ?
ਜੀ ਦੇਖੋ, ਬਿਲਕੁਲ ਇੱਕ ਸੋਚੀ ਸਮਝੀ ਸਾਜ਼ਿਸ਼ ਨਾਲ ਜਿਹੜੀ ਇਹ ਕੀਤਾ ਜਾ ਰਿਹਾ ਹੈ। ਸੈਂਟਰ ਨੇ ਬਹੁਤ ਜਲਦ, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਬਹੁਤ ਜਲਦ ਜਿਹੜਾ ਵਕਫ ਬੋਰਡ ਨੂੰ ਆਪਣੇ ਅੰਡਰ ਲੈ ਲੈਣਾ ਹੈ, ਉਹ ਸਿੱਧੇ ਸਾਡੇ ਧਾਰਮਿਕ ਅਦਾਰਿਆਂ 'ਚ ਪ੍ਰਵੇਸ਼ ਨਹੀਂ ਕਰ ਸਕਦੇ। ਉਸ ਮੁਹਿੰਮ ਤਹਿਤ ਹੀ ਇਹਨਾਂ ਨੇ ਕੀ ਕੀਤਾ ਹੈ? ਪਹਿਲਾਂ ਈਦਗਾਹ ਦੀ ਜਿਹੜੀ ਇਹ ਕਮੇਟੀ 'ਚ ਅੰਦਰ ਜਾ ਕੇ ਇੱਥੇ ਸਕੂਲ ਬਣਾਉਣ ਦੀ ਇੱਕ ਸਾਜ਼ਿਸ਼ ਰਚੀ ਹੈ ਔਰ ਇਹ ਸਕੂਲ ਦੇ ਨਾਂ ਤੇ ਮਜ਼ਾਕ ਬਣਾਇਆ ਜਾ ਰਿਹਾ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕੋਈ CLU ਨਹੀਂ ਹਜੇ ਤੱਕ ਹੋਇਆ, ਕੋਈ NOC ਨਹੀਂ ਲਈ ਗਈ, ਕੋਈ ਨੋਰਮਸ ਜਿਹੜੇ ਸਕੂਲ ਦੇ ਨੇ ਉਹ ਫੋਲੋ ਨਹੀਂ ਕੀਤੇ ਜਾ ਰਹੇ। ਮੈਨੂੰ ਨਹੀਂ ਸਮਝ ਹੈ ਕਿ ਇਹ ਕਿਸ ਤਰੀਕੇ ਨਾਲ ਇਹ ਸਕੂਲ ਦੇ ਨਾਂ ਤੇ ਇਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।